ਲੋਕ ਸਿਰਫ ਆਪਣੀ ਵਿਨਿੰਗ ਪ੍ਰੋਬੇਬਿਲਿਟੀ ਦੇਖ ਰਹੇ ਆ ਜਾਂ ਅਹੁਦਿਆਂ ਦਾ ਲਾਲਚ ਹੈ ਔਰ ਅਹੁਦਿਆਂ ਦੇ ਲਾਲਚ ਦੇ ਵਿੱਚ ਪਾਰਟੀਆਂ ਛੱਡ ਕੇ ਜਾ ਰਹੇ ਆ।
ਜੀ।
ਤੁਸੀਂ ਰਵਨੀਤ ਬਿੱਟੂ ਦੀ ਗੱਲ ਕੀਤੀ। ਰਵਨੀਤ ਬਿੱਟੂ ਉਹਨਾਂ ਚੰਦ ਪਰਿਵਾਰਾਂ ਚੋਂ ਪੰਜਾਬ ਦਿਆਂ ਦੇ ਵਿੱਚੋਂ ਉਹ ਲੋਕ ਆਂਦੇ ਨੇ ਜਿਨ੍ਹਾਂ ਨੇ congress ਪਾਰਟੀ ਦੇ ਸਿਰ ਦੇ ਉੱਤੇ ਸੱਤਾ ਹੰਢਾਈ, ਪੰਜਾਬ ਦੇ ਉੱਤੇ ਰਾਜ ਕੀਤਾ ਔਰ ਸ਼ਾਇਦ ਉਹਨਾਂ ਦੇ ਪਰਿਵਾਰ ਦਾ ਨਾਂ ਜੋ ਅੱਜ ਪੰਜਾਬ ਦੇ ਅੰਦਰ ਹੈਗਾ, ਰਵਨੀਤ ਸਿੰਘ ਬਿੱਟੂ ਨੂੰ ਜੇ ਪੰਜਾਬ ਦੇ ਲੋਕ ਜਾਣਦੇ ਆ ਤਾਂ ਉਹ congress ਪਾਰਟੀ ਦੀ ਬਦੌਲਤ ਜਾਣਦੇ ਆ।
ਜੀ। ਤੁਸੀਂ ਸਾਥ ਦਿਓਗੇ ਜੇਕਰ ਅਗਰ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਨੂੰ ਇੱਥੋਂ ਜ਼ਿੰਮੇਵਾਰੀ ਮਿਲਦੀ ਹੈ?
ਔਰ ਜਿਹੜਾ ਇਹਨਾਂ ਦਾ ਇਹ ਨਾਰਾ ਹੈ, ਅਬ ਕੀ ਬਾਰ ਚਾਰ ਸੌ ਪਾਰ, ਮੈਂ ਤੁਹਾਨੂੰ ਰਿਟਨ ਗਾਰੰਟੀ ਦਿੰਦਾ ਬੀਜੇਪੀ ਨੂੰ ਇਸ ਵਾਰ ਢਾਈ ਸੌ ਵੀਹ ਸੀਟਾਂ ਜੁੜਨੀਆਂ ਨਹੀਂ, ਦੋ ਸੌ ਸੀਟਾਂ ਵੀ ਜੁੜਨੀਆਂ ਇਹਨਾਂ ਨੂੰ ਬਹੁਤ ਮੁਸ਼ਕਲ ਔਖੀਆਂ ਹੋ ਜਾਣੀਆਂ ਹਿੰਦੁਸਤਾਨ ਦੇ ਅੰਦਰ। ਪਿਛਲੀ ਵਾਰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਸਾਡੀਆਂ ਭੈਣਾਂ ਨੇ, ਬੀਬੀਆਂ ਨੇ ਔਰ ਸਾਡੇ ਮੁਲਾਜ਼ਮ ਭਰਾਵਾਂ ਨੇ ਦੱਬ ਕੇ ਵੋਟ ਪਾਈ ਸੀ ਆਮ ਆਦਮੀ ਪਾਰਟੀ ਨੂੰ।
ਜੀ।
ਤੁਸੀਂ ਇਸ ਵਾਰ ਪੁੱਛ ਕੇ ਦੇਖੋ ਜਰਾ ਜਾ ਕੇ ਬਾਜ਼ਾਰ ਦੇ ਵਿੱਚ ਕਿ ਸਾਡੀਆਂ ਬੀਬੀਆਂ ਭੈਣਾਂ ਗਾਲਾਂ ਕੱਢਦੀਆਂ ਨੇ ਆਮ ਆਦਮੀ ਪਾਰਟੀ ਨੂੰ। ਇਸ ਵਾਰ ਪੁੱਛੋ ਕਿਸੇ ਨੇ ਪਾਣੀ ਵੋਟ? ਦੇਖੋ, ਬੀਜੇਪੀ ਦੀ ਜੇ ਮੈਂ ਅੱਜ ਦੇ ਸਮੇਂ ਦੇ ਵਿੱਚ ਗੱਲ ਕਰਾਂ ਨਾ, ਬੀਜੇਪੀ ਅੱਜ ਦੇ ਸਮੇਂ ਦੇ ਵਿੱਚ ਆਪਣੇ ਅੰਦਰ ਹੰਕਾਰ ਚੁੱਕੀ ਹੈ।
ਜੀ।
ਖਾਸ ਤੌਰ ਤੇ ਅਗਰ narendra modi ਸਾਹਿਬ ਦੀ ਗੱਲ ਕੀਤੀ ਜਾਵੇ ਜਾਂ ਅਮਿਤ ਸ਼ਾਹ ਜੀ ਦੀ, ਉਹ ਉਹਨਾਂ ਨੂੰ ਬਹੁਤ ਜ਼ਿਆਦਾ ਹੰਕਾਰ ਆ ਚੁੱਕਿਆ ਹੈ ਕਿ ਬੀਜੇਪੀ ਜਿਸ ਤਰੀਕੇ ਨਾਲ ਪਿਛਲੀ ਵਾਰ ਬੀਜੇਪੀ ਨੂੰ ਬੜਾ ਵੱਡਾ ਬਹੁਮਤ ਮਿਲਿਆ ਸੀ ਲੋਕ ਸਭਾ ਚੋਣਾਂ 'ਚ, ਉਹਨਾਂ ਨੂੰ ਲੱਗਦਾ ਹੈ ਕਿ ਇਸ ਵਾਰ ਵੀ ਸਾਨੂੰ ਇਦਾਂ ਹੀ ਲੋਕ ਜਿਹੜਾ ਹੈ ਉਹ ਵੱਡਾ ਬਹੁਮਤ ਦੇਣਗੇ।
ਜੀ। ਸਵਾਗਤ ਹੈ ਤੁਹਾਡਾ। ਗੱਲ ਲੋਕ ਸਭਾ ਚੋਣਾਂ ਦੀ ਕਰੀਏ ਤੇ ਸਿਰ ਤੇ ਨੇ ਜਿਹੜੀਆਂ ਲੋਕ ਸਭਾ ਚੋਣਾਂ ਤੇ ਦਲ ਬਦਲੂਆਂ ਦਾ ਜਿਹੜਾ ਦੌਰ ਹੈ ਉਹ ਵੀ ਲਗਾਤਾਰ ਜਾਰੀ ਹੈ। ਕੋਈ congress ਛੱਡ ਕੇ ਆਮ ਆਦਮੀ ਪਾਰਟੀ 'ਚ ਜਾ ਰਿਹਾ, ਕੋਈ ਅਕਾਲੀ ਦਲ ਛੱਡ ਕੇ ਕਿਸੇ ਹੋਰ ਪਾਰਟੀ 'ਚ ਜਾ ਰਿਹਾ ਆ, ਜਾਂ ਫਿਰ ਆਮ ਆਦਮੀ ਪਾਰਟੀ ਦਾ ਕੋਈ ਹੋਰ ਕੈਂਡੀਡੇਟ ਜਿਹੜਾ ਲੀਡਰ ਹੈ ਉਹ ਕਿਸੇ ਹੋਰ ਪਾਰਟੀ 'ਚ ਜਾ ਰਿਹਾ। ਕਿਸ ਤਰੀਕੇ ਨਾਲ ਦੇਖਦੇ ਹੋ ਤੁਹਾਡਾ ਰਵਨੀਤ ਬਿੱਟੂ ਜਿਹੜਾ ਸਭ ਤੋਂ ਸੀਨੀਅਰ ਸੀ congress ਦੇ, ਉਹ congress ਛੱਡ ਕੇ ਜਿਹੜੇ ਆ ਭਾਜਪਾ 'ਚ ਗਏ ਨੇ, ਇਹਨਾਂ ਦਲ ਬਦਲੂਆਂ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜੀ?
ਦੇਖੋ, ਅੱਜ ਜੋ ਹਾਲਾਤ ਰਾਜਨੀਤੀ ਦੇ ਅੰਦਰ ਪੈਦਾ ਹੋ ਗਏ ਤੇ ਅਸੀਂ ਦੇਖ ਰਹੇ ਹਾਂ, ਉਹਦੇ ਹਿਸਾਬ ਨਾਲ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹੈ ਕਿ ਰਾਜਨੀਤੀ ਦੇ ਵਿੱਚ ਐਥਿਕਸ ਖਤਮ ਹੁੰਦੇ ਜਾ ਰਹੇ ਹਨ ਔਰ ਰਾਜਨੀਤੀ ਦੇ ਅੰਦਰ ਜੋ ਇੱਕ ਵਿਚਾਰਧਾਰਾ ਦੀ ਹਮੇਸ਼ਾ ਗੱਲ ਕੀਤੀ ਜਾਂਦੀ ਸੀ ਕਿ ਕੋਈ ਵਿਅਕਤੀ ਵਿਸ਼ੇਸ਼ ਜਦੋਂ ਕਿਸੇ ਪਾਰਟੀ ਦੇ ਨਾਲ ਜੁੜਦਾ ਹੈ ਤਾਂ ਉਸ ਪਾਰਟੀ ਦੀ ਵਿਚਾਰਧਾਰਾ ਦੇ ਨਾਲ ਜੁੜਦਾ ਹੈ, ਪਰ ਅੱਜ ਦੇ ਦੌਰ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਉਹਦੇ ਵਿੱਚ ਐਦਾਂ ਲੱਗਦਾ ਹੈ ਕਿ ਵਿਚਾਰਧਾਰਾ ਵਾਲੀ ਤਾਂ ਕਿਤੇ ਗੱਲ ਹੀ ਨਹੀਂ ਰਹੀ ਲੋਕ ਸਿਰਫ ਆਪਣੀ ਵਿਨਿੰਗ ਪ੍ਰੋਬੇਬਿਲਿਟੀ ਦੇਖ ਰਹੇ ਆ ਜਾਂ ਅਹੁਦਿਆਂ ਦਾ ਲਾਲਚ ਹੈ ਔਰ ਅਹੁਦਿਆਂ ਦੇ ਲਾਲਚ ਦੇ ਵਿੱਚ ਪਾਰਟੀਆਂ ਛੱਡ ਕੇ ਜਾ ਰਹੇ ਆ।
ਜੀ। ਜੀ।
ਤੁਸੀਂ ਰਵਨੀਤ ਬਿੱਟੂ ਦੀ ਗੱਲ ਕੀਤੀ। ਰਵਨੀਤ ਬਿੱਟੂ ਉਹਨਾਂ ਚੰਦ ਪਰਿਵਾਰਾਂ ਚੋਂ ਪੰਜਾਬ ਦਿਆਂ ਦੇ ਵਿੱਚੋਂ ਉਹ ਲੋਕ ਆਂਦੇ ਨੇ ਜਿਨ੍ਹਾਂ ਨੇ congress ਪਾਰਟੀ ਦੇ ਸਿਰ ਦੇ ਉੱਤੇ ਸੱਤਾ ਹੰਢਾਈ, ਪੰਜਾਬ ਦੇ ਉੱਤੇ ਰਾਜ ਕੀਤਾ ਔਰ ਸ਼ਾਇਦ ਉਹਨਾਂ ਦੇ ਪਰਿਵਾਰ ਦਾ ਨਾਂ ਜੋ ਅੱਜ ਪੰਜਾਬ ਦੇ ਅੰਦਰ ਹੈਗਾ, ਰਵਨੀਤ ਸਿੰਘ ਬਿੱਟੂ ਨੂੰ ਜੇ ਪੰਜਾਬ ਦੇ ਲੋਕ ਜਾਣਦੇ ਆ ਤਾਂ ਉਹ congress ਪਾਰਟੀ ਦੀ ਬਦੌਲਤ ਜਾਣਦੇ ਆ।
ਜੀ,
congress ਪਾਰਟੀ ਦੇ ਦਫ਼ਤਰ ਦੇ ਅੰਦਰ ਉਹਨਾਂ ਦੇ ਦਾਦਾ ਜੀ ਦਾ ਬੁੱਤ ਲੱਗਿਆ ਹੋਇਆ ਹੈ। ਚਲੋ ਅਸੀਂ ਤਾਂ ਹਮੇਸ਼ਾ ਸਤਿਕਾਰ ਹੀ ਕੀਤਾ ਹੈ, ਪਰ ਕਿਤੇ ਨਾ ਕਿਤੇ ਰਵਨੀਤ ਬਿੱਟੂ ਨੂੰ ਇਹ ਗੱਲ ਸੋਚਣੀ ਚਾਹੀਦੀ ਸੀ। ਮੇਰੇ ਤੋਂ ਤਾਂ ਖੈਰ ਬਹੁਤ ਵੱਡੇ ਨੇ, ਸਤਿਕਾਰਯੋਗ ਨੇ, ਪਰ ਜਿਹੜਾ ਇਹ ਹਾਲਾਤ ਅੱਜ ਉਹ ਐਗਜ਼ਾਮਪਲਾਂ ਸੈੱਟ ਕਰ ਰਹੇ ਨੇ ਨੌਜਵਾਨਾਂ ਦੇ ਅੱਗੇ ਔਰ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਜਿਹੜੀ ਇਹ ਸੋਚਦੀ ਹੈ ਕਿ ਸ਼ਾਇਦ ਰਾਜਨੀਤੀ ਦੇ ਅੰਦਰ ਆ ਕੇ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ, ਤੇ ਇਹ ਬਹੁਤ ਗਲਤ ਐਗਜ਼ਾਮਪਲਾਂ ਮੇਰੇ ਹਿਸਾਬ ਦੇ ਨਾਲ ਸੈੱਟ ਕੀਤੀਆਂ ਜਾ ਰਹੀਆਂ, ਕਿਉਂਕਿ ਇੱਕ ਵਿਚਾਰਧਾਰਾ ਦੇ ਨਾਲ ਜਦੋਂ ਅਸੀਂ ਜੁੜਦੇ ਹਾਂ ਤਾਂ ਸਿਰਫ ਅਸੀਂ ਇੱਕ ਪਾਰਟੀ ਦਾ ਝੰਡਾ ਆਪਣੇ ਹੱਥ ਦੇ ਵਿੱਚ ਨਹੀਂ ਚੱਕਦੇ, ਅਸੀਂ ਉਸ ਪਾਰਟੀ ਦੀ ਵਿਚਾਰਧਾਰਾ ਦੇ, ਉਸ ਪਾਰਟੀ ਦੇ ਫਾਲੋਅਰ ਬਣਦੇ ਹਾਂ ਔਰ ਉਸ ਪਾਰਟੀ ਦੀ ਵਿਚਾਰਧਾਰਾ ਨੂੰ ਫੋਲੋ ਕਰਦੇ ਹੋਏ ਅਸੀਂ ਲੋਕ ਸੇਵਾ ਵੀ ਕਰਨੀ ਹੁੰਦੀ ਹੈ ਤੇ ਜਿਹੜੀ ਸਾਡੀ ਪਾਰਟੀ ਦੇ ਅਗੇਂਸਟ ਐਂਟੀ ਵਿਚਾਰਧਾਰਾ ਹੁੰਦੀ ਹੈ, ਉਹਦੇ ਨਾਲ ਲੜਾਈ ਵੀ ਲੜਨੀ ਹੁੰਦੀ ਹੈ।
ਜੀ।
ਪਰ ਅੱਜ ਦੇ ਸਮੇਂ ਦੇ ਵਿੱਚ ਇਹ ਐਥਿਕਸ ਖਤਮ ਹੁੰਦੇ ਜਾ ਰਹੇ ਨੇ।
ਤੇ ਭਾਜਪਾ ਦੀ ਗੱਲ ਕੀਤੀ ਜਾਵੇ, ਇਸ ਵਾਰ ਦੇਸ਼ 'ਚ ਉਹਨਾਂ ਨੇ ਨਾਅਰਾ ਦਿੱਤਾ ਹੈ ਕਿ ਅਬ ਕੀ ਬਾਰ ਚਾਰ ਸੌ ਪਾਰ। ਇੰਡੀਆ ਅਲਾਈਅੰਸ ਤੁਹਾਡਾ ਦੇਸ਼ ਭਰ 'ਚ ਹੈ, ਕੀ ਉਸ ਜਿਹੜਾ ਗੱਠਜੋੜ ਹੈ ਉਹ ਉਹਨੂੰ ਰੋਕ ਸਕੇਗਾ ਭਾਜਪਾ ਨੂੰ? ਜਿਹੜਾ ਭਾਜਪਾ ਦਾ ਜੇਤੂ ਮੁਹਿੰਮ ਹੈ ਜਿਹੜੀ ਭਾਜਪਾ ਦੀ, ਉਹਨੂੰ ਠੱਲ ਪਾ ਸਕੇਗਾ?
ਦੇਖੋ, ਬੀਜੇਪੀ ਦੀ ਜੇ ਮੈਂ ਅੱਜ ਦੇ ਸਮੇਂ ਦੇ ਵਿੱਚ ਗੱਲ ਕਰਾਂ ਨਾ, ਬੀਜੇਪੀ ਅੱਜ ਦੇ ਸਮੇਂ ਦੇ ਵਿੱਚ ਆਪਣੇ ਅੰਦਰ ਹੰਕਾਰ ਚੁੱਕੀ ਹੈ।
ਜੀ।
ਖਾਸ ਤੌਰ ਤੇ ਅਗਰ narendra modi ਸਾਹਿਬ ਦੀ ਗੱਲ ਕੀਤੀ ਜਾਵੇ ਜਾਂ ਅਮਿਤ ਸ਼ਾਹ ਜੀ ਦੀ, ਉਹ ਉਹਨਾਂ ਨੂੰ ਬਹੁਤ ਜ਼ਿਆਦਾ ਹੰਕਾਰ ਆ ਚੁੱਕਿਆ ਹੈ ਕਿ ਬੀਜੇਪੀ ਜਿਸ ਤਰੀਕੇ ਨਾਲ ਪਿਛਲੀ ਵਾਰ ਬੀਜੇਪੀ ਨੂੰ ਬੜਾ ਵੱਡਾ ਬਹੁਮਤ ਮਿਲਿਆ ਸੀ ਲੋਕ ਸਭਾ ਚੋਣਾਂ 'ਚ, ਉਹਨਾਂ ਨੂੰ ਲੱਗਦਾ ਹੈ ਕਿ ਇਸ ਵਾਰ ਵੀ ਸਾਨੂੰ ਇਦਾਂ ਹੀ ਲੋਕ ਜਿਹੜਾ ਹੈ ਉਹ ਵੱਡਾ ਬਹੁਮਤ ਦੇਣਗੇ।
ਜੀ ਜੀ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਬੀਜੇਪੀ ਜਿਹੜੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ, ਰੁਜ਼ਗਾਰ ਦੇਣ ਦੇ ਵਾਅਦੇ ਕੀਤੇ ਗਏ ਸੀ ਨੌਜਵਾਨਾਂ ਦੇ ਨਾਲ।
ਜੀ।
ਬੀਜੇਪੀ ਨੇ ਅੱਜ ਬੀਜੇਪੀ ਕੋਲ ਕੋਈ ਜਵਾਬ ਨਹੀਂ ਹੈ ਕਿ ਅਸੀਂ ਹਿੰਦੁਸਤਾਨ ਦੇ ਅੰਦਰ ਕਿੰਨੀਆਂ ਨੌਕਰੀਆਂ ਦਿੱਤੀਆਂ।
ਜੀ।
ਬੀਜੇਪੀ ਨੇ ਗੱਲ ਕੀਤੀ ਸੀ ਕਿ ਅਸੀਂ ਦੇਸ਼ ਦੇ ਅੰਦਰ ਜਿਹੜੇ ਗਰੀਬੀ ਰੇਖਾ ਤੋਂ ਨੀਚੇ ਲੋਕੀ ਹੈ, ਅਸੀਂ ਉਹਨਾਂ ਨੂੰ ਉੱਪਰ ਚੱਕਾਂਗੇ ਤੇ ਉਹਨਾਂ ਦਾ ਫਾਇਦਾ ਕਰਾਂਗੇ।
ਜੀ।
ਅੱਜ ਬੀਜੇਪੀ ਇਸ ਗੱਲ ਦਾ ਜਵਾਬ ਦੇ ਨਹੀਂ ਪਾ ਰਹੀ ਕਿ ਅਸੀਂ ਕਿੰਨੇ ਗਰੀਬੀ ਰੇਖਾ ਤੋਂ ਨੀਚੇ ਲੋਕਾਂ ਦਾ ਫਾਇਦਾ ਕੀਤਾ।
ਜੀ।
ਬੀਜੇਪੀ ਆਪਣੇ ਸਾਰੇ ਵਾਅਦਿਆਂ ਦੇ ਉੱਤੇ ਝੂਠੀ ਪਈ ਹੈ। ਸਿਰਫ ਬੀਜੇਪੀ ਕੋਲ ਆਖਰੀ ਜਿਹੜਾ ਹਥਿਆਰ ਬਚਦਾ ਸੀ, ਉਹ ਧਰਮ ਦੀ ਰਾਜਨੀਤੀ ਦੇ ਉੱਤੇ ਬੀਜੇਪੀ ਨੇ ਲਿਆ ਕੇ ਸਾਰੇ ਮੁੱਦਿਆਂ ਨੂੰ ਖੜਾ ਕਰ ਦਿੱਤਾ।
ਜੀ।
ਬਿਲਕੁਲ ਠੀਕ ਇਲੈਕਸ਼ਨਾਂ ਤੋਂ ਪਹਿਲਾਂ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਂਦਾ ਹੈ,
ਜੀ।
ਉਹਨੂੰ ਰਾਜਨੀਤਿਕ ਮੁੱਦਾ ਬਣਾਇਆ ਜਾਂਦਾ ਹੈ ਔਰ ਰਾਮ ਮੰਦਿਰ ਦੇ ਆਲੇ ਦੁਆਲੇ ਹੀ ਸਾਰੀ ਰਾਜਨੀਤੀ ਆਪਣੀ ਸਿਰਜਣ ਦੀ ਬੀਜੇਪੀ ਦੁਆਰਾ ਅੱਜ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਬੀਜੇਪੀ ਕੋਲ ਸਵਾਏ ਰਾਮ ਮੰਦਿਰ ਦੇ ਜਾਂ ਧਰਮ ਦੀ ਰਾਜਨੀਤੀ ਦੇ ਉੱਤੇ ਗੱਲ ਕਰਨ ਤੋਂ ਇਲਾਵਾ ਅੱਜ ਬੀਜੇਪੀ ਕੋਲ ਕੋਈ ਵੱਡਾ ਮੁੱਦਾ, ਦੇਸ਼ ਦੇ ਵਿੱਚ ਉਹਨਾਂ ਨੇ ਕਿਆ ਕੀਤਾ, ਕਿਆ ਉਹਨਾਂ ਦੀ ਉਪਲਬਧੀਆਂ ਹੈ, ਖਾਸ ਤੌਰ ਤੇ ਨੌਜਵਾਨਾਂ ਦੇ ਲਈ ਬੀਜੇਪੀ ਕੋਲ ਦੱਸਣ ਲਈ ਅੱਜ ਕੁਝ ਨਹੀਂ ਹੈ। ਔਰ ਜਿਹੜਾ ਇਹਨਾਂ ਦਾ ਇਹ ਨਾਰਾ ਹੈ, ਅਬ ਕੀ ਬਾਰ ਚਾਰ ਸੌ ਪਾਰ, ਮੈਂ ਤੁਹਾਨੂੰ ਰਿਟਨ ਗਾਰੰਟੀ ਦਿੰਦਾ ਬੀਜੇਪੀ ਨੂੰ ਇਸ ਵਾਰ ਢਾਈ ਸੌ ਵੀਹ ਸੀਟਾਂ ਜੁੜਨੀਆਂ ਨਹੀਂ, ਦੋ ਸੌ ਸੀਟਾਂ ਵੀ ਜੁੜਨੀਆਂ ਇਹਨਾਂ ਨੂੰ ਬਹੁਤ ਮੁਸ਼ਕਲ ਔਖੀਆਂ ਹੋ ਜਾਣੀਆਂ ਹਿੰਦੁਸਤਾਨ ਦੇ ਅੰਦਰ। ਆਪਣੇ IT cell ਦੇ ਦਮ ਦੇ ਉੱਤੇ ਸਿਰਫ ਬੀਜੇਪੀ ਅੱਜ ਇਹ ਗੱਲ ਕਰ ਰਹੀ ਹੈ। ਇਹਨਾਂ ਨੇ ਆਪਣੇ ਪੇਡ ਵਰਕਰ IT cell ਦੇ ਵਿੱਚ ਬਿਠਾਏ ਹੋਏ ਨੇ, ਜਿਨ੍ਹਾਂ ਦਾ ਸਵੇਰ ਤੋਂ ਸ਼ਾਮ ਤੱਕ ਇੱਕ ਹੀ ਕੰਮ ਹੈ ਕਿ ਕਿਆ ਬਿਆਨ ਕੋਈ ਸੀ congress ਪਾਰਟੀ ਦੇ ਬੰਦੇ ਨੇ ਜਾਂ ਕਿਸੇ ਹੋਰ ਪਾਰਟੀ ਦੇ ਬੰਦੇ ਨੇ ਦਿੱਤਾ, ਉਹਨੂੰ ਤੋੜ ਮਰੋੜ ਕੇ, ਉਹਨੂੰ ਧਾਰਮਿਕ ਐਂਗਲ ਦੇ ਕੇ ਕਨਵਰਟ ਕਰਕੇ ਲੋਕਾਂ ਤੱਕ ਕਿਵੇਂ ਪਹੁੰਚਾਉਣਾ। ਅੱਜ ਦੇ ਸਮੇਂ ਦੇ ਵਿੱਚ ਇਹੀ ਬੀਜੇਪੀ ਦਾ ਜਿਹੜਾ ਮੇਨ ਏਜੰਡਾ ਬਣ ਕੇ ਰਹਿ ਗਿਆ। ਉਹਨਾਂ ਦੀ ਰਾਜਨੀਤੀ ਸੋਸ਼ਲ ਮੀਡੀਆ ਤੱਕ ਸੀਮਿਤ ਰਹਿ ਗਈ ਹੈ।
ਇਹ ਤਾਂ ਗੱਲ ਸੀ ਦੇਸ਼ ਦੀ ਰਾਜਨੀਤੀ ਦੀ। ਪੰਜਾਬ ਦੀ ਗੱਲ ਕੀਤੀ ਜਾਵੇ, ਕਿਉਂਕਿ ਪੰਜਾਬ 'ਚ ਤਾਂ ਇੰਡੀਆ ਅਲਾਈਅੰਸ ਹੀ ਨਹੀਂ ਹੈ, congress ਵੱਖਰੇ ਤੌਰ ਤੇ ਲੜ ਰਹੀ, ਆਮ ਆਦਮੀ ਪਾਰਟੀ ਵੱਖਰੇ ਤੌਰ ਤੇ, ਤੇ ਪੰਜਾਬ 'ਚ congress ਦਾ ਮੁਕਾਬਲਾ ਕਿਹਦੇ ਨਾਲ ਹੈ ਜੀ, ਅਕਾਲੀ ਦਲ ਨਾਲ ਜਾਂ ਫਿਰ ਆਮ ਆਦਮੀ ਪਾਰਟੀ ਨਾਲ?
ਪੰਜਾਬ ਦੇ ਅੰਦਰ ਦੇਖੋ ਮੁੱਦੇ ਵੀ ਅਲੱਗ ਨੇ, ਪੰਜਾਬ ਦੀ ਸਿਚੁਏਸ਼ਨ ਵੀ ਅਲੱਗ ਹੈ। ਪੰਜਾਬ ਦੇ ਅੰਦਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਹਮੇਸ਼ਾ ਇਹ ਗੱਲ ਯਾਦ ਰੱਖਿਓ ਕਿ ਪੰਜਾਬੀ ਜਿਹੜੇ ਲੋਕ ਹੈ ਨਾ, ਉਹ ਕਦੀ ਵੀ ਧੱਕਾ ਨਹੀਂ ਸਹਿੰਦੇ, ਨਾ ਹੀ ਕਦੀ ਪੰਜਾਬ ਦੇ ਲੋਕ ਧੱਕਾ ਸਹਿਣਗੇ, ਭਾਵੇਂ ਉਹ ਕਿੰਨੇ ਮਰਜ਼ੀ ਕਮਜ਼ੋਰ ਹੋਣ।
ਜੀ। ਜੀ। ਬਿਲਕੁਲ।
ਪੰਜਾਬ ਦੇ ਅੰਦਰ ਬੀਜੇਪੀ ਨੇ ਹਮੇਸ਼ਾ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਪੰਜਾਬੀ ਲੋਕਾਂ ਨੇ ਉਹਦਾ ਮੂੰਹ ਤੋੜ ਜਵਾਬ ਦਿੱਤਾ।
ਜੀ। ਜੀ।
ਇਹੀ ਵੱਡਾ ਕਾਰਨ ਹੈ ਕਿ ਅੱਜ ਤੱਕ ਬੀਜੇਪੀ ਕਦੇ ਵੀ ਪੰਜਾਬ ਦੇ ਅੰਦਰ ਨਾ ਤਾਂ ਆਪਣੇ ਪੈਰ ਜਮਾ ਸਕੀ ਹੈ ਔਰ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਜਿਸ ਤਰੀਕੇ ਦੇ ਨਾਲ ਡਿਕਟੇਟਰਸ਼ਿਪ ਦੀ ਰਾਜਨੀਤੀ ਕਰਦੀ ਹੈ, ਬੀਜੇਪੀ ਕਦੀ ਵੀ ਪੰਜਾਬ ਦੇ ਅੰਦਰ ਆਪਣੇ ਪੈਰ ਨਹੀਂ ਲਾ ਸਕੂਗੀ।
ਜੀ।
ਔਰ ਕਦੀ ਕਦੀ ਮੈਨੂੰ ਅਫਸੋਸ ਹੁੰਦਾ ਹੈ ਉਹਨਾਂ ਲੀਡਰਾਂ ਦੇ ਉੱਤੇ ਜਿਹੜੇ ਪਤਾ ਨਹੀਂ ਕਿਸ ਉਮੀਦ ਦੇ ਨਾਲ ਪਾਰਟੀਆਂ ਛੱਡ ਕੇ ਬੀਜੇਪੀ ਨੂੰ ਜੁਆਇਨ ਕਰ ਰਹੇ ਆ।
ਜੀ।
ਪੰਜਾਬ ਦੇ ਲੋਕਾਂ ਦੀ ਵਿਚਾਰਧਾਰਾ ਦੇ ਨਾਲ ਜਦੋਂ ਤੁਸੀਂ ਤੁਰ ਹੀ ਨਹੀਂ ਸਕਦੇ, ਤੁਹਾਡੀ ਵਿਚਾਰਧਾਰਾ ਮੇਲ ਨਹੀਂ ਖਾਂਦੀ, ਤਾਂ ਤੁਸੀਂ ਕਿਸ ਮੂੰਹ ਦੇ ਨਾਲ ਆਪਣੇ ਆਪ ਨੂੰ ਪੰਜਾਬੀ ਅਖਾਉਂਦੇ ਹੋ? ਕਿਉਂਕਿ ਬੀਜੇਪੀ ਨੇ ਤਾਂ ਹਮੇਸ਼ਾ ਪੰਜਾਬ ਵਿਰੋਧੀ ਕਾਰਵਾਈਆਂ ਕੀਤੀਆਂ।
ਜੀ। ਤੇ ਜੇ ਤੁਹਾਡੀ ਪਾਰਟੀ ਦੀ ਗੱਲ ਕੀਤੀ ਜਾਵੇ, ਕਿਉਂਕਿ ਕੁਝ ਕੁ ਸੀਟਾਂ ਅਨਾਉਂਸ ਕਰ ਦਿੱਤੀਆਂ ਨੇ, ਜਿਹੜੀਆਂ ਅਨਾਉਂਸ ਕੀਤੀਆਂ ਉਹਨਾਂ ਤੇ ਵੀ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਛੇ ਸੌ ਪੰਜ ਬਣਿਆ ਹੋਇਆ, ਕਿਉਂਕਿ ਪਿਛਲੇ ਦਿਨੀ ਜਿਹੜਾ sukhpal khaira ਨੂੰ ਸੰਗਰੂਰ ਭੇਜਣ ਦੇ ਚਲਦਿਆਂ ਦਲਵੀਰ ਗੋਲਡੀ ਦਾ ਬਿਆਨ ਵੀ ਸਾਹਮਣੇ ਆਇਆ ਸੀ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਤੇ ਇੱਕ ਤੁਹਾਡੇ ਜਿਹੜੇ ਮੌਜੂਦਾ ਤੁਹਾਡੇ ਆਪਣੇ ਹਲਕੇ ਦੇ ਐਮਪੀ ਨੇ ਮਨੀਸ਼ ਤਿਵਾਰੀ, ਉਹਨਾਂ ਨੂੰ ਅਨੰਦਪੁਰ ਸਾਹਿਬ ਦੀ ਜਗ੍ਹਾ ਕਨਵਰਟ ਕਰਕੇ ਚੰਡੀਗੜ੍ਹ ਭੇਜ ਦਿੱਤਾ। ਕੀ ਮਨੀਸ਼ ਤਿਵਾਰੀ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਸੀ? ਕਿ ਆਖਿਰ ਸਵਾਲ ਕੀ ਹੈ ਵੀ ਬਣਿਆ ਕੀ ਹੈ ਜੀ ਇਹ?
ਦੇਖੋ, ਜਦੋਂ ਗੱਲ ਹੁੰਦੀ ਹੈ ਨਾ ਪਾਰਟੀ ਦੇ ਇੰਟਰਨਲ ਫੈਸਲਿਆਂ ਦੀ, ਸਾਡੀ ਪਾਰਟੀ ਦੇ ਵਿੱਚ ਇੱਕ ਸਿਸਟਮ ਹੈ, ਸਾਰਾ ਦੇਸ਼ ਉਹਨੂੰ ਬਖੂਬੀ ਜਾਣਦਾ ਹੈ ਕਿ ਪਾਰਟੀ ਦੇ ਹਮੇਸ਼ਾ ਜਿਹੜੇ ਵੱਡੇ ਫੈਸਲੇ ਆ, ਟਿਕਟਾਂ ਦੀ ਵੰਡ ਹੈ, ਉਹ ਪਾਰਟੀ ਹਾਈ ਕਮਾਂਡ ਲੈਂਦੀ ਹੈ।
ਜੀ। ਜੀ।
ਪਾਰਟੀ ਹਾਈ ਕਮਾਂਡ ਜਿਹੜਾ ਵੀ ਫੈਸਲਾ ਲੈਂਦੀ ਹੈ, ਉਹ ਸਾਰੀ ਪਾਰਟੀ ਨੂੰ ਮਨਜ਼ੂਰ ਹੁੰਦਾ ਹੈ। ਜਿਸ ਕੈਂਡੀਡੇਟ ਨੂੰ ਜਿੱਥੋਂ ਟਿਕਟ ਦਿੱਤੀ ਜਾਂਦੀ ਹੈ, ਕੈਂਡੀਡੇਟ ਨੂੰ ਉੱਥੋਂ ਹੀ ਚੁਣਾਵ ਜਿਹੜਾ ਲੜਨਾ ਪੈਂਦਾ ਹੈ।
ਜੀ।
ਹੋ ਸਕਦਾ ਹੈ ਕਿ ਪਾਰਟੀ ਮਨੀਸ਼ ਤਿਵਾੜੀ ਜੀ ਨੂੰ ਇੱਕ ਵਧੀਆ ਚਿਹਰੇ ਦੇ ਰੂਪ ਦੇ ਵਿੱਚ ਚੰਡੀਗੜ੍ਹ ਦੇ ਲਈ ਗਿਣਦੀ ਹੋਵੇ। ਪਾਰਟੀ ਨੇ ਮਨੀਸ਼ ਤਿਵਾੜੀ ਸਾਹਿਬ ਨੂੰ ਕਿਸ ਸੋਚ ਦੇ ਨਾਲ ਚੰਡੀਗੜ੍ਹ ਤੋਂ ਟਿਕਟ ਦਿੱਤੀ ਹੈ, ਉਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੈ।
ਜੀ। ਜੀ।
ਲੇਕਿਨ ਜੇ ਤੁਸੀਂ ਗੱਲ ਕਰੋ ਕਾਰਗੁਜ਼ਾਰੀ ਦੀ, ਮਨੀਸ਼ ਤਿਵਾੜੀ ਸਾਹਿਬ ਦੀ ਬਹੁਤ ਵਧੀਆ ਕਾਰਗੁਜ਼ਾਰੀ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਰਹੀ ਹੈ। ਔਰ ਤਿਵਾੜੀ ਸਾਹਿਬ ਦੇ ਉੱਤੇ ਸਭ ਤੋਂ ਵੱਡੀ ਗੱਲ, ਜਿਹਦਾ ਇੱਕ ਇੱਕ ਪਾਰਟੀ ਵਰਕਰ ਉਹਨਾਂ ਦੇ ਲਈ ਗਰੰਟੀ ਲੈ ਸਕਦਾ ਹੈ ਕਿ ਅੱਜ ਤੱਕ ਦੇ ਆਪਣੇ ਕਾਰਜਕਾਲ ਦੇ ਵਿੱਚ ਤਿਵਾੜੀ ਸਾਹਿਬ ਦੇ ਉੱਤੇ ਇੱਕ ਚਾਹ ਦੇ ਕੱਪ ਦਾ ਸਿੰਗਲ ਦਾ ਕੋਈ ਬੰਦਾ ਆਰੋਪ ਨਹੀਂ ਲਾ ਸਕਦਾ।
ਜੀ। ਪਰ ਨਾਲ ਲੋਕਾਂ ਦਾ ਇਹ ਵੀ ਕਹਿਣਾ ਕਿ ਤਿਵਾਰੀ ਸਾਹਿਬ ਵਿਚਰੇ ਘੱਟ ਨੇ ਲੋਕਾਂ 'ਚ, ਪੰਜ ਸਾਲਾਂ 'ਚ ਕਹਿੰਦੇ ਆਏ ਘੱਟ ਨੇ ਜੀ।
ਦੇਖੋ, ਕਈ ਵਾਰੀ ਲੋਕ ਨਾ ਐਮਪੀ ਤੋਂ ਇੱਕ ਸਰਪੰਚ ਦੀ ਉਮੀਦਾਂ ਲਾਉਣ ਲੱਗ ਪੈਂਦੇ ਆ।
ਜੀ।
ਲੋਕਾਂ ਨੂੰ ਇਹ ਲੱਗਦਾ ਹੈ ਕਿ ਸਾਡੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਹੈਗਾ ਤੇ ਇਹ ਜਿਵੇਂ ਕੋਈ ਸਾਡੇ ਪਿੰਡ ਦਾ ਸਰਪੰਚ ਸਾਡੇ ਆ ਕੇ ਗਲੀਆਂ ਨਾਲੀਆਂ ਦੇ ਫੈਸਲੇ ਕਰਾਉਂਦਾ ਹੈ, ਵੀ ਸਾਡਾ ਐਮਪੀ ਵੀ ਐਦਾਂ ਆ ਕੇ ਸਾਡੇ ਫੈਸਲੇ ਕਰਾਵੇ।
ਜੀ।
ਪਰ ਦੇਖੋ, ਇੱਕ ਮੈਂਬਰ ਪਾਰਲੀਮੈਂਟ ਦੀਆਂ ਕਿਆ ਜ਼ਿੰਮੇਵਾਰੀਆਂ ਹੁੰਦੀਆਂ। ਮੈਂਬਰ ਪਾਰਲੀਮੈਂਟ ਨੇ ਜਿਹੜੇ ਸਾਡੇ ਸੂਬੇ ਦੇ ਮੁੱਦੇ ਨੇ ਉਹ ਪਾਰਲੀਮੈਂਟ ਦੇ ਵਿੱਚ ਰੱਖਣੇ ਨੇ ਤੇ ਸਾਡੀ ਆਵਾਜ਼ ਬੁਲੰਦ ਕਰਨੀ ਹੈ।
ਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਮਨੀਸ਼ ਤਿਵਾੜੀ ਸਾਹਿਬ ਤੋਂ ਵੱਧ ਅਟੈਂਡੈਂਸ ਕਿਸ ਮੈਂਬਰ ਪਾਰਲੀਮੈਂਟ ਦੀ ਹੈ? ਤੁਸੀਂ ਮੈਨੂੰ ਅੱਜ ਔਨ ਰਿਕਾਰਡ ਦਿਖਾ ਦਿਓ। ਨਹੀਂ ਹੋ ਸਕਦੀ ਕਿਸੇ ਦੀ।
ਜੀ।
ਸਭ ਤੋਂ ਵੱਧ ਮੁੱਦੇ, ਸਭ ਤੋਂ ਵੱਧ ਸਵਾਲ ਔਰ ਬੀਜੇਪੀ ਨੂੰ ਸਭ ਤੋਂ ਵੱਧ ਘੇਰਿਆ ਮਨੀਸ਼ ਤਿਵਾੜੀ ਜੀ ਨੇ।
ਜੀ।
ਲੋਕ ਕਈ ਵਾਰੀ ਗੱਲਾਂ ਕਰ ਜਾਂਦੇ ਆ, ਠੀਕ ਹੈ, ਫੈਸਲਾ ਵੀ ਲੋਕਾਂ ਨੇ ਹੀ ਕਰਨਾ ਹੁੰਦਾ ਹੈ, ਪਰ ਮੈਂ ਫੇਰ ਵੀ ਲੋਕਾਂ ਨੂੰ ਇਹ ਵੀ ਅਪੀਲ ਕਰੂੰਗਾ ਕਿ ਜਦੋਂ ਅਸੀਂ ਕਿਸੇ ਬੰਦੇ ਦੇ ਬਾਰੇ ਜਜਮੈਂਟ ਪਾਸ ਕਰਨੀ ਹੁੰਦੀ ਹੈ ਕਿਸੇ ਲੀਡਰ ਬਾਰੇ, ਤਾਂ ਹਮੇਸ਼ਾ ਸਾਨੂੰ ਹਰ ਐਂਗਲ ਤੋਂ ਦੇਖਦੇ ਹੋਏ ਉਸ ਲੀਡਰ ਦੇ ਪ੍ਰਤੀ ਆਪਣੀ ਜਜਮੈਂਟ ਪਾਸ ਕਰਨੀ ਚਾਹੀਦੀ ਹੈ। ਅਸੀਂ ਕਈ ਵਾਰੀ ਇੱਕ ਮੈਂਬਰ ਪਾਰਲੀਮੈਂਟ ਦੀ ਜਿਹੜੀ ਤੁਲਨਾ ਹੈ ਉਹ ਲੋਕਲ ਐਮਐਲਏ, ਸਰਪੰਚ, ਲੰਬੜਦਾਰ ਨਾਲ ਕਰਨ ਲੱਗ ਪੈਂਦੇ ਆ ਕਿ ਉਹ ਆ ਕੇ ਸਾਡੇ ਘਰ ਦੇ ਵਿੱਚ ਬਹਿ ਕੇ ਸਾਡੇ ਗਲੀਆਂ ਨਾਲੀਆਂ ਦੇ ਫੈਸਲੇ ਕਰਾਵੇ। ਇਸ ਤਰੀਕੇ ਨਾਲ ਕਦੀ ਨਹੀਂ ਹੋ ਸਕਦਾ।
ਜੀ।
ਮੈਂਬਰ ਪਾਰਲੀਮੈਂਟ ਦੀਆਂ ਜੋ ਜ਼ਿੰਮੇਵਾਰੀਆਂ ਨੇ, ਤਿਵਾੜੀ ਸਾਹਿਬ ਨੂੰ ਕੋਲ ਜਿੰਨਾ ਫੰਡ ਆਇਆ ਉਹਨਾਂ ਨੇ ਇੱਕ ਇੱਕ ਪਿੰਡ ਦੇ ਵਿੱਚ, ਅਸੀਂ ਖੁਦ ਗਵਾਹ ਨੇ, ਅਸੀਂ ਜਿਸ ਪਿੰਡ ਦੇ ਲਈ ਤਿਵਾੜੀ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਬਿਨਾਂ ਇੱਕ ਸਵਾਲ ਪੁੱਛੇ ਉਸ ਪਿੰਡ ਨੂੰ ਉਹਨਾਂ ਜਿੰਨਾ ਜਿੰਨੇ ਜੋਗੇ ਉਹ ਸੀਗੇ ਉਹਨਾਂ ਨੇ ਉਸ ਤੋਂ ਵੱਧ ਚੜ੍ਹ ਕੇ ਪਿੰਡ ਜਿਹੜੇ ਫੰਡ ਹੈ ਉਹ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਵੰਡੇ, ਸਾਰੇ ਪਿੰਡਾਂ ਦੇ ਉਹਨਾਂ ਨੇ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਔਰ ਫੇਰ ਵੀ ਅਗਰ ਲੋਕ ਇਹ ਗੱਲਾਂ ਕਰਨ ਕਿ ਤਿਵਾੜੀ ਸਾਹਿਬ ਸਾਡੇ ਵਿੱਚ ਵਿਚਰੇ ਨਹੀਂ ਜਾਂ ਇਦਾਂ ਦੀਆਂ ਗੱਲਾਂ ਹੈ, ਦੇਖੋ ਮੈਂ ਇਹਨਾਂ ਗੱਲਾਂ ਦੇ ਉੱਤੇ ਨਹੀਂ ਜਾਣਾ ਚਾਹੁੰਦਾ ਕਿਉਂਕਿ ਫਿਰ ਇਹ ਲੋਕਾਂ ਦੀਆਂ ਹਵਾ ਹਵਾਈ ਗੱਲਾਂ ਨੇ।
ਤੇ ਹੁਣ ਪੰਜਾਬ ਸਰਕਾਰ ਦੀ ਗੱਲ ਕਰੀਏ, ਜੇ ਪੰਜਾਬ ਸਰਕਾਰ ਬਾਨਵੇਂ ਵਿਧਾਇਕ ਲੈ ਕੇ ਸੱਤਾ 'ਚ ਬੈਠੀ ਹੈ ਤੇ ਜਦੋਂ ਅਨਾਉਂਸ ਉਹਨਾਂ ਵੱਲੋਂ ਉਮੀਦਵਾਰਾਂ ਦੀ ਕੀਤੀ ਜਾਂਦੀ ਹੈ, ਜਿਸ 'ਚ ਪੰਜ ਦੇ ਕਰੀਬ ਕੈਬਨਿਟ ਮੰਤਰੀਆਂ ਨੂੰ ਚੋਣ ਮੈਦਾਨ 'ਚ ਦੁਬਾਰੇ ਉਤਾਰਿਆ ਗਿਆ ਤੇ ਤਿੰਨ ਤੋਂ ਚਾਰ ਜਿਹੜੇ ਵਿਧਾਇਕ ਨੇ, ਠੀਕ ਹੈ, ਤੇ ਉਸ ਤੋਂ ਬਾਅਦ ਜਿਹੜੇ ਦਲ ਬਦਲ ਕੇ ਗਏ ਸੀ, ਕੋਈ ਅਕਾਲੀ ਦਲ ਚੋਂ ਪਵਨ ਟੀਨੂ ਜਿਸ ਤਰੀਕੇ ਨਾਲ ਗਏ ਆ, congress ਦੇ ਵਿੱਚੋਂ ਚੱਬੇਵਾਲ ਗਏ ਨੇ, ਠੀਕ ਹੈ, ਤੇ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਜੀਪੀ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ।
ਹੂੰ
ਕੀ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਸੱਤਾ 'ਚ ਰਹਿਣ ਦੇ ਬਾਵਜੂਦ ਕਿਆ ਪਾਰਟੀ ਕੋਲ ਆਪਣੇ ਉਮੀਦਵਾਰ ਮੁੱਕ ਗਏ ਸੀ?
ਦੇਖੋ, ਆਮ ਆਦਮੀ ਪਾਰਟੀ ਦੇ ਜੋ ਅੱਜ ਹਾਲਾਤ ਨੇ ਜ਼ਮੀਨੀ ਪੱਧਰ ਤੇ, ਉਹ ਇਹ ਹਾਲਾਤ ਆਮ ਆਦਮੀ ਪਾਰਟੀ ਦੇ ਕਿਉਂ ਨੇ? ਕਿਉਂਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਸੱਤਾ ਦੀ ਚਾਬੀ ਆਪਣੇ ਹੱਥ ਦੇ ਵਿੱਚ ਲਈ ਸੀ, ਉਹ ਬਿਲਕੁਲ ਉਹਦੇ ਵਿੱਚ ਆਮ ਆਦਮੀ ਪਾਰਟੀ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਜੀ।
ਆਮ ਆਦਮੀ ਪਾਰਟੀ ਆਪਣਾ ਇੱਕ ਵੀ ਵਾਅਦਾ ਲੋਕਾਂ ਨੂੰ ਡਿਲੀਵਰ ਨਹੀਂ ਕਰ ਸਕੀ, ਕੋਈ ਵਾਅਦਾ ਪੂਰਾ ਨਹੀਂ ਕਰ ਸਕੀ। ਇਹੀ ਸਭ ਤੋਂ ਵੱਡਾ ਅੱਜ ਕਾਰਨ ਹੈ ਕਿ ਉਹਨਾਂ ਨੂੰ ਚੋਣ ਲੜਨ ਲਈ, ਮੌਜੂਦਾ ਸਰਕਾਰ ਹੁੰਦੇ ਹੋਏ ਚੋਣ ਲੜਨ ਲਈ ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ।
ਜੀ।
ਕਿਸੇ ਸਿੰਗਰ ਦੀਆਂ ਮਿੰਨਤਾਂ ਕਰਕੇ ਕਦੀ ਉਹਨੂੰ ਕੈਂਡੀਡੇਟ ਬਣਾਇਆ ਜਾ ਰਿਹਾ ਤੇ ਕਦੀ ਦੂਜੀਆਂ ਪਾਰਟੀਆਂ ਵੱਲ ਤੱਕਿਆ ਜਾ ਰਿਹਾ ਹੈ ਕਿ ਉਹ ਸਾਡੇ ਚੋਂ ਕੋਈ ਉਹਨਾਂ ਦਾ ਅਗਰ ਬੰਦਾ ਕੈਪੇਬਲ ਕੈਂਡੀਡੇਟ ਆਂਦਾ ਹੈ ਤੇ ਅਸੀਂ ਉਹਨੂੰ ਟਿਕਟ ਦਈਏ। ਦੂਜੇ ਪਾਸੇ congress ਪਾਰਟੀ ਦੇ ਹਾਲਾਤ ਨੇ ਕਿ congress ਪਾਰਟੀ 'ਚ ਬੰਦੇ ਤੇ ਬੰਦਾ ਚੜਿਆ ਹੋਇਆ ਕੈਂਡੀਡੇਟ, ਇੱਕ ਇੱਕ ਜਗ੍ਹਾ ਛੇ ਛੇ ਬੰਦੇ ਉਮੀਦਵਾਰ ਨੇ।
ਜੀ ਜੀ
ਸੋ ਇਹ ਫਰਕ ਹੁੰਦਾ ਹੈ, ਜ਼ਮੀਨੀ ਹਕੀਕਤ ਦਾ ਬੜਾ ਫਰਕ ਹੈ। ਦੇਖੋ, ਲੋਕਾਂ ਨੇ ਜ਼ਰੂਰ ਪਿਛਲੀ ਵਾਰ ਇਹਨਾਂ ਦੇ ਬਾਨਵੇਂ ਵਿਧਾਇਕ ਜਿਤਾ ਕੇ ਭੇਜੇ, ਪਰ ਲੋਕਾਂ ਨੇ ਵੋਟ ਆਮ ਆਦਮੀ ਪਾਰਟੀ ਨੂੰ ਨਹੀਂ ਪਾਈ।
ਜੀ।
ਲੋਕਾਂ ਨੇ ਅਸਲ 'ਚ ਵੋਟ ਪਾਈ ਸੀਗੀ ਬਦਲਾਵ ਦੀ। ਲੋਕਾਂ ਨੂੰ ਇਹ ਲੱਗਦਾ ਸੀ ਕਿ ਪੰਜਾਬ ਦੇ ਅੰਦਰ ਬਦਲਾਵ ਦੀ ਜ਼ਰੂਰਤ ਹੈ, ਔਰ ਉਹਦੇ ਵਿੱਚ ਲੋਕ ਗਲਤ ਵੀ ਨਹੀਂ ਸੀਗੇ, ਕਿਉਂਕਿ ਵਾਕਈ ਪੰਜਾਬ ਨੂੰ ਬਦਲਾਵ ਦੀ ਜ਼ਰੂਰਤ ਸੀ। ਔਰ ਇਹ ਸੋਚ ਲੋਕਾਂ ਦੀ ਕਿਉਂ ਬਣੀ? ਕਿਉਂਕਿ ਪਿਛਲੀਆਂ ਪਾਰਟੀਆਂ ਨੇ ਜੋ ਗਲਤੀਆਂ ਕੀਤੀਆਂ ਨੇ, congress ਤੋਂ ਵੀ ਬਹੁਤ ਵੱਡੀਆਂ ਗਲਤੀਆਂ ਹੋਈਆਂ, ਅਕਾਲੀ ਦਲ ਤੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ। ਇਹੀ ਕਾਰਨ ਸੀ ਕਿ ਲੋਕ ਬਦਲਾਵ ਚਾਹੁੰਦੇ ਸੀ। ਲੋਕਾਂ ਨੇ ਇਹ ਸੋਚਿਆ ਕਿ ਸ਼ਾਇਦ ਇਹ ਨਵੀਂ ਪਾਰਟੀ ਪੰਜਾਬ 'ਚ ਆਈ ਹੈ, ਇਹ ਕੋਈ ਚੰਗੇ ਬਦਲਾਵ ਲੈ ਕੇ ਆਣਗੇ। ਪਰ ਲੋਕੀ ਇਸ ਗੱਲ ਤੋਂ ਅਣਜਾਣ ਸੀ ਕਿ ਇਹ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਗੱਲਾਂ ਕਰਨ ਵਾਲੀ ਪਾਰਟੀ ਹੈ। ਅਸਲ ਦੇ ਵਿੱਚ ਇਹਨਾਂ ਲੋਕਾਂ ਦੇ ਕੋਲ ਨਾ ਤਾਂ ਕੋਈ ਵਿਜ਼ਨ ਹੈ, ਨਾ ਹੀ ਇਹ ਪੰਜਾਬ ਦੇ ਅੰਦਰ ਕੋਈ ਵੱਡਾ ਚੇਂਜ ਲੈ ਕੇ ਆ ਸਕਦੇ ਆ, ਨਾ ਹੀ ਇਹਨਾਂ ਦੇ ਬੰਦਿਆਂ 'ਚ ਕੈਪੇਬਿਲਿਟੀ ਹੈ। ਤੁਸੀਂ ਅੱਜ ਇਹਨਾਂ ਦੇ ਬਾਨਵੇਂ ਬੰਦੇ ਜਿਹੜੇ ਜਿੱਤੇ ਆ, ਉਹਨਾਂ ਦੇ ਵਿੱਚੋਂ ਨੱਬਿਆਂ ਨੂੰ ਤਾਂ ਇਹ ਬੋਲਣ ਨਹੀਂ ਦਿੰਦੇ।
ਜੀ।
ਸਿਰਫ ਦੋ ਚਾਰ ਮੁਰਲੇ ਚਿਹਰੇ ਆ, ਮੁੱਢਲੇ ਚਿਹਰੇ ਜਿਹੜੇ ਗੱਲ ਕਰਦੇ ਆ, ਬਾਕੀ ਤਾਂ ਸੱਤਰ ਅੱਸੀ ਬੰਦੇ ਤਾਂ ਵਿਚਾਰੇ ਕਿੱਥੇ ਗਵਾਚ ਗਏ ਜਿੱਤਣ ਤੋਂ ਬਾਅਦ, ਉਹਨਾਂ ਦਾ ਪਤਾ ਹੀ ਕੁਝ ਨਹੀਂ।
ਬਾਨਵੇਂ ਚੋਂ ਵੀ ਜੇ ਗੱਲ ਕੀਤੀ ਜਾਵੇ ਹੁਣ ਤੱਕ ਇਕਾਨਵੇਂ ਰਹਿ ਚੁੱਕੇ ਨੇ, ਕਿਉਂਕਿ ਉਹਨਾਂ ਦੇ ਇੱਕ ਤਾਂ ਵਿਧਾਇਕ ਭਾਜਪਾ 'ਚ ਜਾ ਚੁੱਕੇ ਨੇ, ਜੀ।
ਭਾਜਪਾ ਚਲਾ ਗਿਆ। ਸੋ ਇਹ ਜਿਹੜੇ ਹਾਲਾਤ ਅੱਜ ਆਮ ਆਦਮੀ ਪਾਰਟੀ ਦੇ ਜ਼ਮੀਨੀ ਪੱਧਰ ਦੇ ਉੱਤੇ ਬਣੇ ਨੇ, ਇਹਦਾ ਵੱਡਾ ਕਾਰਨ ਇਹੀ ਸੀਗਾ ਕਿ ਆਮ ਆਦਮੀ ਪਾਰਟੀ ਗੱਲਾਂ ਤਾਂ ਵੱਡੀਆਂ ਵੱਡੀਆਂ ਕਰਦੀ ਸੀ, ਪਰ ਜਦੋਂ ਸੱਤਾ ਸਾਂਭੀ ਇੱਕਦਮ ਪ੍ਰੈਸ਼ਰ ਪਿਆ, ਪੰਜਾਬ ਦੀ ਜੋ ਹਾਲਾਤ ਸੀਗੇ ਪੰਜਾਬ ਦੇ, ਪੰਜਾਬ ਦੇ ਲੋਕ ਜਿਹੜੀਆਂ ਡਿਲੀਵਰੀਆਂ ਚਾਹੁੰਦੇ ਸੀ, ਉਹ ਡਿਲੀਵਰੀ ਦੇਣ 'ਚ ਸਰਕਾਰ ਬੁਰੇ ਤਰੀਕੇ ਨਾਲ ਫੇਲ ਹੋ ਗਈ। ਅੱਜ ਕ੍ਰਾਈਮ ਦੀ ਤੁਸੀਂ ਪੋਜੀਸ਼ਨ ਦੇਖੋ ਪੰਜਾਬ ਦੇ ਵਿੱਚ, ਆਏ ਦਿਨ ਕੋਈ ਨਾ ਕੋਈ ਖਬਰ ਆਂਦੀ ਹੈ ਕਿ ਕਿਤੇ ਗੋਲੀ ਚੱਲ ਗਈ, ਕਿਤੇ ਨਸ਼ੇ ਦਾ ਖੁੱਲਾ ਕਾਰੋਬਾਰ ਚੱਲ ਰਿਹਾ ਹੈ, ਕਿਤੇ ਧੜੱਲੇ ਦੇ ਨਾਲ ਨਕਲੀ ਸ਼ਰਾਬ ਵਿਕ ਰਹੀ ਹੈ। ਤੇ ਐਦਾਂ ਦੀਆਂ ਜਦੋਂ ਖਬਰਾਂ ਆਉਂਦੀਆਂ ਨੇ, ਲੋਕਾਂ ਦਾ ਮਨ ਟੁੱਟਦਾ ਹੈ।
ਜੀ।
ਲੋਕਾਂ ਨੇ ਜਿਹੜੀਆਂ ਸੋਚ, ਜਿਹੜੀ ਉਮੀਦ ਦੇ ਉੱਤੇ ਕਿ ਸਾਡੇ ਇੱਕ ਫੋਨ ਦੇ ਉੱਤੇ ਕੰਮ ਹੋਇਆ ਕਰਨਗੇ, ਇਹਨਾਂ ਨੇ ਨੰਬਰ ਜਾਰੀ ਕੀਤੇ, ਲੋਕਾਂ ਨੂੰ ਉਮੀਦਾਂ ਵਧਾਈਆਂ ਕਿ ਦੇਖੋ ਸੀਐਮ ਦੀ ਤੁਹਾਡੇ ਘਰ 'ਚ ਡਾਇਰੈਕਟ ਪਹੁੰਚ ਹੈ, ਤੁਸੀਂ ਆਹ ਹੈਲਪਲਾਈਨ ਨੰਬਰ ਡਾਇਲ ਕਰੋ, ਤੁਹਾਡੇ ਘਰ ਦੇ ਵਿੱਚ ਜਦੋਂ ਹੀ ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਊਗਾ। ਪਰ ਉਹ ਡਿਲੀਵਰੀਆਂ ਜ਼ੀਰੋ ਨੇ, ਕਿੱਥੇ ਨੇ? ਕਿਤੇ ਨਹੀਂ।
ਤੁਸੀਂ ਕਹਿੰਦੇ ਕਾਰਗੁਜ਼ਾਰੀ ਸਹੀ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਅਸੀਂ ਤੇਰਾਂ ਜ਼ੀਰੋ ਲਵਾਂਗੇ ਪੰਜਾਬ 'ਚ।
ਮੁੱਖ ਮੰਤਰੀ ਸਾਹਿਬ ਤਾਂ ਬੜੀਆਂ ਗੱਲਾਂ ਮਾਰਦੇ ਨੇ। ਮੁੱਖ ਮੰਤਰੀ ਸਾਹਿਬ ਨੇ ਅੱਜ ਤੱਕ ਕਿਹੜੀ ਜਿਹੜੀ ਇਹੋ ਜਿਹੀ ਗੱਲ ਹੈ ਉਹਨਾਂ ਦੀ ਸਹੀ ਨਿਕਲੀ ਹੋਵੇ ਜਿਹੜੀ ਉਹਨਾਂ ਨੇ ਕੀਤੀ ਹੋਵੇ?
ਜੀ
ਉਹ ਤਾਂ ਪਤਾ ਨਹੀਂ, ਹੁਣ ਮੈਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ, ਲੋਕ ਤਾਂ ਬੜਾ ਕੁਝ ਕਹਿੰਦੇ ਨੇ ਕਿ ਖਾਧੀ ਪੀਤੀ 'ਚ ਬੋਲ ਜਾਂਦੇ ਨੇ। ਉਹਨਾਂ ਨੇ ਤਾਂ ਗੋਲਡੀ ਬਰਾੜ ਵੀ ਫੜ ਲਿਆ ਸੀ। ਤੁਸੀਂ ਦੱਸੋ ਅੱਜ ਕਿਹੜੀ ਜੇਲ੍ਹ 'ਚ ਹੈ ਗੋਲਡੀ ਬਰਾੜ? ਉਹਨਾਂ ਨੇ B M W ਦੀ ਇੰਡਸਟਰੀ ਲਾਤੀ ਸੀ ਪੰਜਾਬ ਦੇ ਅੰਦਰ। ਤੁਸੀਂ ਮੈਨੂੰ ਦੱਸੋ ਪੰਜਾਬ 'ਚ B M W ਦੀ ਛੱਡੋ, ਹੋਰ ਦੱਸੋ ਕੋਈ ਟਾਟਾ ਦੀ ਲੱਗੀ ਹੋਵੇ ਇੰਡਸਟਰੀ? ਉਹ ਤਾਂ ਇੰਡੀਅਨ ਕੰਪਨੀ ਹੈ, ਉਹ ਬਾਹਰਲੀਆਂ ਲਿਆਉਣ ਨੂੰ ਫਿਰਦੇ ਸੀ।
ਜੀ।
ਮੁੱਖ ਮੰਤਰੀ ਸਾਹਿਬ ਤਾਂ ਇਹ ਵੀ ਕਹਿੰਦੇ ਸੀ ਕਿ ਅੰਗਰੇਜ਼ ਪੰਜਾਬ 'ਚ ਨੌਕਰੀ ਕਰਨ ਲਈ ਆਣਗੇ।
ਗੱਲਾਂ ਉਹ ਕਰੋ ਜਿਨ੍ਹਾਂ 'ਚ ਵਿੱਚ ਵਜ਼ਨ ਹੋਵੇ, ਤੁਸੀਂ ਜਿਨ੍ਹਾਂ ਗੱਲਾਂ ਨੂੰ, ਆਪਣੇ ਵਾਅਦਿਆਂ ਨੂੰ ਪੁਗਾ ਸਕੋ।
ਜੀ।
ਹੁਣ ਮੁੱਖ ਮੰਤਰੀ ਸਾਹਿਬ ਨੇ ਤਾਂ ਕਹਿਣਾ ਹੀ ਹੈ ਉਹਨਾਂ ਨੂੰ ਕਿ ਅਸੀਂ ਤੇਰਾਂ ਜ਼ੀਰੋ ਜਿੱਤਾਂਗੇ ਜੀ, ਪਰ ਕੈਂਡੀਡੇਟ ਤੁਹਾਨੂੰ ਲੱਭਦੇ ਨਹੀਂ ਪਏ ਕਿ ਇਲੈਕਸ਼ਨ ਅਸੀਂ ਕਿਹਨਾਂ ਨੂੰ ਲੜਾਉਣਾ।
ਜੀ
ਸੋ ਇਹ ਜਦੋਂ ਗੱਲਾਂ ਅਸੀਂ ਹਵਾ ਹਵਾਈ ਗੱਲਾਂ ਕਰਦੇ ਨੇ ਲੋਕਾਂ ਦੇ ਵਿੱਚ, ਲੋਕ ਅੱਜ ਬੜੇ ਬਖੂਬੀ ਸਮਝ ਚੁੱਕੇ ਨੇ। ਸਭ ਤੋਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪਿਛਲੀ ਵਾਰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਸਾਡੀਆਂ ਭੈਣਾਂ ਨੇ, ਬੀਬੀਆਂ ਨੇ ਔਰ ਸਾਡੇ ਮੁਲਾਜ਼ਮ ਭਰਾਵਾਂ ਨੇ ਦੱਬ ਕੇ ਵੋਟ ਪਾਈ ਸੀ ਆਮ ਆਦਮੀ ਪਾਰਟੀ ਨੂੰ।
ਜੀ।
ਤੁਸੀਂ ਇਸ ਵਾਰ ਪੁੱਛ ਕੇ ਦੇਖੋ ਜਰਾ ਜਾ ਕੇ ਬਾਜ਼ਾਰ ਦੇ ਵਿੱਚ ਕਿ ਸਾਡੀਆਂ ਬੀਬੀਆਂ ਭੈਣਾਂ ਗਾਲਾਂ ਕੱਢਦੀਆਂ ਨੇ ਆਮ ਆਦਮੀ ਪਾਰਟੀ ਨੂੰ। ਇਸ ਵਾਰ ਪੁੱਛੋ ਕਿਸੇ ਨੇ ਪਾਣੀ ਵੋਟ? ਕਿਸੇ ਮੁਲਾਜ਼ਮ ਨੂੰ ਪੁੱਛੋ ਪਾਊਗਾ ਵੋਟ ਆਮ ਆਦਮੀ ਪਾਰਟੀ ਨੂੰ? ਉਹ ਕਹਿੰਦੇ ਸਾਡੇ ਤੋਂ ਮਹਾਰਾਜ ਬੜੀ ਵੱਡੀ ਗਲਤੀ ਹੋ ਗਈ ਤੇ ਸਾਨੂੰ ਬਚਾ ਲਓ, ਅਸੀਂ ਨਹੀਂ ਵੋਟ ਪਾਉਂਦੇ ਆਮ ਆਦਮੀ ਪਾਰਟੀ ਨੂੰ। ਇਹ ਹਾਲਾਤ ਨੇ ਅੱਜ ਪੰਜਾਬ ਦੇ।
ਤੇ ਤੁਹਾਡੇ ਹਲਕੇ ਦੀ ਗੱਲ ਕੀਤੀ ਜਾਵੇ ਅਨੰਦਪੁਰ ਸਾਹਿਬ ਦੀ, congress ਵੱਲੋਂ ਹਾਲੇ ਤੱਕ ਉਮੀਦਵਾਰ ਨਹੀਂ ਐਲਾਨਿਆ ਗਿਆ, ਜਦਕਿ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਤੇ, ਭਾਜਪਾ ਨੇ ਵੀ ਨਹੀਂ ਐਲਾਨਿਆ। ਪਰ ਤੁਹਾਡੇ ਆਪਣੇ ਹਲਕੇ ਦੇ ਵਿੱਚ ਕਾਫੀ ਦੌੜ ਲੱਗੀ ਹੋਈ ਹੈ ਕਿ ਕਈ ਜਿਹੜੇ ਦਾਅਵੇਦਾਰ ਨੇ ਟਿਕਟ ਦੇ, ਤੇ ਤੁਸੀਂ ਸਾਥ ਦਿਓਗੇ ਜੇਕਰ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਨੂੰ ਇੱਥੋਂ ਜ਼ਿੰਮੇਵਾਰੀ ਮਿਲਦੀ ਹੈ?
ਹੂੰ ਦੇਖੋ, ਪਾਰਟੀ ਦਾ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਮੈਂ ਤਾਂ ਇਹ ਕਹੂੰਗਾ ਕਿ ਪਾਰਟੀ ਜਿਸ ਵੀ ਕੈਂਡੀਡੇਟ ਨੂੰ ਟਿਕਟ ਦਿੰਦੀ ਹੈ, ਮੈਂ ਤਾਂ ਹਮੇਸ਼ਾ ਆਪਣੀ ਪਾਰਟੀ ਦੀ ਜਿੱਤ ਦੀ ਕਾਮਨਾ ਕੀਤੀ ਹੈ।
ਜੀ।
ਔਰ ਪਾਰਟੀ ਦੇ ਟਿਕਟ ਨਹੀਂ ਜਿਹੜੀ ਅਨਾਉਂਸ ਕੀਤੀ ਹਲੇ ਤੱਕ, ਜੇ ਆਪਾਂ ਉਹਦੀ ਗੱਲ ਕਰੀਏ, ਮੈਂ ਤੁਹਾਨੂੰ ਦੱਸਿਆ ਕਿ congress ਪਾਰਟੀ ਦੇ ਅੰਦਰ ਇੱਕ ਇੱਕ ਜਗ੍ਹਾ ਦਾਅਵੇਦਾਰੀਆਂ ਹੀ ਬਹੁਤ ਨੇ, ਕਿਉਂਕਿ ਸਾਡੀ ਪਾਰਟੀ ਕੋਲ ਲੀਡਰ ਬਹੁਤ ਨੇ, ਵੱਡੇ ਚਿਹਰੇ ਨੇ, ਔਰ ਪਾਰਟੀ ਉਹਨਾਂ ਦੇ ਵਿੱਚੋਂ ਵਿਨਿੰਗ ਪ੍ਰੋਬੇਬਿਲਿਟੀ ਦੇਖਦੀ ਹੈ।
ਜੀ
ਕਈ ਗੱਲਾਂ ਦੇਖਣੀਆਂ ਹੁੰਦੀਆਂ ਪਾਰਟੀ ਨੇ, ਪਾਰਟੀ ਬਹੁਤ ਕੁਝ ਦੇਖ ਕੇ ਜਿਹੜੀ ਹੈ ਉਹ ਟਿਕਟ ਅਨਾਉਂਸ ਕਰੇਗੀ। ਔਰ ਉਮੀਦ ਹੈ ਬਹੁਤ ਜਲਦੀ, ਸ਼ਾਇਦ ਅੱਜ ਕੱਲ੍ਹ ਦੇ ਵਿੱਚ ਇੱਕ ਦੋ ਦਿਨਾਂ 'ਚ ਜਿਹੜੀ ਟਿਕਟ ਹੈ ਉਹ ਅਨਾਉਂਸ ਹੋ ਹੀ ਜਾਣੀ ਹੈ। ਔਰ ਪਾਰਟੀ ਜਿਸ ਵੀ ਕੈਂਡੀਡੇਟ ਨੂੰ ਟਿਕਟ ਦੇਗੀ, ਆਪਾਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਬੰਦਾ ਜਿੱਤ ਕੇ ਸੀਟ ਪਾਰਟੀ ਦੀ ਝੋਲੀ ਦੇ ਵਿੱਚ ਪਾਵੇ। ਬਾਕੀ ਦੇਖੋ, ਮੈਂ ਤਾਂ ਪਾਰਟੀ ਦਾ ਵਰਕਰ ਹਾਂ, ਪਾਰਟੀ ਕੱਲ੍ਹ ਨੂੰ ਕਿਆ ਪਤਾ ਪਾਰਟੀ ਮੇਰੀ ਡਿਊਟੀ ਚੰਡੀਗੜ੍ਹ ਲਾ ਦੇਵੇ, ਕਿਆ ਪਤਾ ਪਾਰਟੀ ਮੇਰੀ ਡਿਊਟੀ ਕਿਸੇ ਹੋਰ ਪੰਜਾਬ ਦੇ ਸੂਬੇ 'ਚ ਜਲੰਧਰ ਲਾ ਦੇਵੇ।
ਜੀ।
ਤਾਂ ਜਿੱਥੇ ਮੇਰੇ ਤਾਂ ਪਾਰਟੀ ਡਿਊਟੀ ਲਾਏਗੀ, ਮੈਂ ਤਾਂ ਪਾਰਟੀ ਦਾ ਝੰਡਾ ਚੱਕ ਕੇ ਤੇ ਸਭ ਤੋਂ ਮੋਹਰਲੀ ਕਤਾਰ ਦੇ ਵਿੱਚ ਹੋ ਕੇ ਪਾਰਟੀ ਦੀ ਸੇਵਾ ਕਰਨੀ ਹੈ। ਸੋ ਬਾਕੀ ਰਹੀ ਗੱਲ ਕਿਸੇ ਦਾ ਸਾਥ ਦੇਣ ਦੀ ਜਾਂ ਨਾ ਦੇਣ ਦੀ, ਉਹ ਤਾਂ ਮੇਰੇ ਇਕੱਲੇ ਦੇ ਸਾਥ ਦੇਣ ਦੇ ਨਾਲ ਜਾਂ ਨਾ ਦੇਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਲੋਕਾਂ ਦਾ ਫੈਸਲਾ ਹੁੰਦਾ ਹੈ। ਜਿਹੜੀ ਜਨਤਾ ਜਨਾਰਦਨ ਹੈ, ਸਾਡਾ ਐਡਾ ਵੱਡਾ ਹਲਕਾ, ਤੇ ਉਹਦੇ ਵਿੱਚ ਲੋਕਾਂ ਨੇ ਇਹ ਫੈਸਲਾ ਦੇਣਾ ਹੈ ਕਿ ਅਸੀਂ ਕਿਸ ਕੈਂਡੀਡੇਟ ਨੂੰ ਇੱਥੋਂ ਜਿਤਾ ਕੇ ਭੇਜਣਾ।
ਧੰਨਵਾਦ ਸੋਨੀ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ, ਧੰਨਵਾਦ।